ਬੀਤੇ ਦਿਨੀ ਥਾਣਾ ਸਦਰ ਨਕੋਦਰ ਅਧੀਨ ਆਉਂਦੇ ਪਿੰਡ ਤਲਵੰਡੀ ਸਲੇਮ ਵਿਖੇ ਸ਼ੱਕੀ ਹਾਲਾਤ 'ਚ ਇੱਕ ਵਿਆਹੁਤਾ ਦੀ ਮੌਤ ਹੋਣ ਦੀ ਖਬਰ ਮਿਲੀ ਸੀ। ਸੂਚਨਾ ਮਿਲਦੇ ਹੀ ਡੀਐਸਪੀ ਨਕੋਦਰ ਕੁਲਵਿੰਦਰ ਸਿੰਘ ਵਿਰਕ, ਸਦਰ ਥਾਣਾ ਮੁਖੀ ਇੰਸਪੈਕਟਰ ਜੈਪਾਲ, ਚੌਂਕੀ ਇੰਚਾਰਜ ਉੱਗੀ ਏਐਸਆਈ ਬਲਵੀਰ ਸਿੰਘ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੀਤੀ ਜਾਂਚ ਦੇ ਮੁਤਾਬਕ ਮ੍ਰਿਤਕਾ ਦੀ ਪਹਿਚਾਣ ਰਾਜਵਿੰਦਰ ਕੌਰ, ਉਮਰ ਪੈਂਤੀ ਸਾਲ, ਪਤਨੀ ਅਮਰੀਕ ਸਿੰਘ, ਵਾਸੀ ਪਿੰਡ ਤਲਵੰਡੀ ਸਲੇਮ ਨਕੋਦਰ ਵਜੋਂ ਹੋਈ ਸੀ। ਉਕਤ ਰਾਜਵਿੰਦਰ ਕੌਰ ਪੇਕੇ ਪਰਿਵਾਰ ਆਲੋਵਾਲ ਦੀ ਰਹਿਣ ਵਾਲੀ ਸੀ। ਰਾਜਵਿੰਦਰ ਕੌਰ ਦਾ ਵਿਆਹ ਨੌਂ ਸਾਲ ਪਹਿਲਾਂ ਅਮਰੀਕ ਸਿੰਘ ਵਾਸੀ ਤਲਵੰਡੀ ਸਲੇਮ ਨਾਲ ਹੋਇਆ ਸੀ, ਜਿਨ੍ਹਾਂ ਦੇ ਕੋਈ ਵੀ ਔਲਾਦ ਨਹੀਂ ਸੀ। ਅਮਰੀਕ ਸਿੰਘ, ਉਸ ਦੀ ਮਾਤਾ ਬਲਵਿੰਦਰ ਕੌਰ ਉਰਫ ਬਿੰਦਰ ਤੇ ਦਿਓਰ ਜਸਕਰਨ ਸਿੰਘ ਉਰਫ ਜੱਸਾ ਵੀ ਨਾਲ ਰਹਿੰਦੇ ਸਨ। ਉਹਨਾਂ ਦਾ ਰਾਜਵਿੰਦਰ ਕੌਰ ਨਾਲ ਘਰੇਲੂ ਕਲੇਸ਼ ਰਹਿੰਦਾ ਸੀ। ਅਮਰੀਕ ਸਿੰਘ ਵੱਲੋਂ ਸਹੁਰੇ ਪਰਿਵਾਰ ਨੂੰ ਫੋਨ ਕਰਕੇ ਦਿੱਤੀ ਜਾਣਕਾਰੀ ਮੁਤਾਬਕ ਰਾਜਵਿੰਦਰ ਕੌਰ ਬੋਲ ਨਹੀਂ ਰਹੀ ਸੀ, ਜਿਸ ਨੂੰ ਇਲਾਜ ਲਈ ਜਲੰਧਰ ਹਸਪਤਾਲ ਲੈ ਕੇ ਜਾ ਰਹੇ ਹਨ ਕਹਿ ਕੇ ਫੋਨ ਕੱਟ ਦਿੱਤਾ। ਉਪਰੰਤ ਬਾਰ-ਬਾਰ ਫੋਨ ਕਰਨ ਤੇ ਅਮਰੀਕ ਸਿੰਘ ਨੇ ਫੋਨ ਨਹੀਂ ਚੁੱਕਿਆ। ਜਦੋਂ ਉਹਨਾਂ ਪਿੰਡ ਤਲਵੰਡੀ ਸਲੇਮ ਘਰ ਦੇ ਅੰਦਰ ਜਾ ਕੇ ਵੇਖਿਆ ਤਾਂ ਰਾਜਵਿੰਦਰ ਕੌਰ ਦੀ ਲਾਸ਼ ਘਰ ਦੇ ਅੰਦਰ ਪਈ ਸੀ, ਜਿਸ ਦੇ ਗਲ 'ਚ ਇੱਕ ਡੂੰਘਾ ਜ਼ਖਮ ਦਾ ਨਿਸ਼ਾਨ, ਜੋ ਕਿ ਰੱਸੀ ਜਾਂ ਕਿਸੇ ਹੋਰ ਚੀਜ਼ ਨਾਲ ਘੁੱਟਣ ਕਾਰਨ ਪਿਆ ਹੋਇਆ ਸੀ। ਜਿਸ ਸੰਬੰਧੀ ਉਹਨਾਂ ਅਮਰੀਕ ਸਿੰਘ ਨੂੰ ਪੁੱਛਿਆ, ਪਰ ਉਹ ਸਪਸ਼ਟ ਜਵਾਬ ਨਹੀਂ ਦੇ ਸਕਿਆ। ਅਮਰੀਕ ਸਿੰਘ ਨੇ ਆਪਣੀ ਮਾਤਾ ਬਲਵਿੰਦਰ ਕੌਰ ਉਰਫ ਬਿੰਦਰ ਤੇ ਭਰਾ ਜਸਕਰਨ ਸਿੰਘ ਉਰਫ ਜੱਸਾ ਨਾਲ ਮਿਲ ਕੇ ਰਾਜਵਿੰਦਰ ਕੌਰ ਨੂੰ ਗਲ ਘੁੱਟ ਕੇ ਮਾਰ ਦਿੱਤਾ ਸੀ। ਉਧਰ ਇਸ ਸੰਬੰਧੀ ਡੀਐਸਪੀ ਨਕੋਦਰ ਕੁਲਵਿੰਦਰ ਸਿੰਘ ਵਿਰਕ ਤੇ ਸਦਰ ਥਾਣਾ ਮੁਖੀ ਇੰਸਪੈਕਟਰ ਜੈਪਾਲ ਨੇ ਦੱਸਿਆ ਕਿ ਰਾਜਕੁਮਾਰ ਪੁੱਤਰ ਪੂਰਨ ਚੰਦ ਵਾਸੀ ਪਿੰਡ ਉਦੋਵਾਲ ਦੇ ਬਿਆਨਾਂ ਉੱਤੇ ਮ੍ਰਿਤਕਾ ਦੇ ਪਤੀ ਅਮਰੀਕ ਸਿੰਘ, ਸੱਸ ਬਲਵਿੰਦਰ ਕੌਰ ਉਰਫ ਬਿੰਦਰ ਤੇ ਦਿਓਰ ਜਸਕਰਨ ਸਿੰਘ ਉਰਫ ਜੱਸਾ ਖਿਲਾਫ ਕਤਲ ਦੀ ਧਾਰਾ ਤਿੰਨ ਸੌ ਦੋ ਚੌਂਤੀ ਆਈਪੀਸੀ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ, ਜਿਸ ਦੇ ਕਰਕੇ ਅੱਜ ਥਾਣਾ ਸਦਰ ਨਕੋਦਰ ਵਿੱਚ ਇਸਤਰੀ ਜਾਗ੍ਰਿਤੀ ਮੰਚ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਅਨੀਤਾ ਸੰਧੂ ਦੀ ਅਗਵਾਈ ਵਿੱਚ ਇੱਕ ਵਿਸ਼ਾਲ ਧਰਨਾ ਲਗਾਇਆ ਗਿਆ ਅਤੇ ਅੱਜ ਇਸ ਧਰਨੇ ਦੇ ਚਲਦਿਆਂ ਪੀੜਤ ਪਰਿਵਾਰ ਡੀਐਸਪੀ ਨਕੋਦਰ ਕੁਲਵਿੰਦਰ ਸਿੰਘ ਵਿਰਕ ਨੂੰ ਵੀ ਮਿਲੇ ਅਤੇ ਵਿਰਕ ਹੁਣਾਂ ਵੱਲੋਂ ਉਹਨਾਂ ਨੂੰ ਆਸ਼ਵਾਸਨ ਦਵਾਇਆ ਗਿਆ ਕਿ ਸਿਰਫ ਦੋ ਦਿਨ ਦੇ ਵਿੱਚ ਵਿੱਚ ਬਾਕੀ ਦੀਆਂ ਜਿਹੜੀਆਂ ਅਰੈਸਟਾਂ ਪੈਣ ਵਾਲੀਆਂ ਨੇ, ਗ੍ਰਿਫਤਾਰੀਆਂ ਜਿਹੜੀਆਂ ਰਹਿੰਦੀਆਂ ਨੇ, ਉਹ ਵੀ ਕੀਤੀਆਂ ਜਾਣਗੀਆਂ।
KD World Punjabi News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਥਾਣਾ ਸਿਟੀ ਔਰ ਸਦਰ ਦੀਆਂ ਨਕੋਦਰ ਵਿਖੇ ਦੀ, ਔਰ ਇੱਥੇ ਇੱਕ ਧਰਨਾ ਅੱਜ ਲੱਗਾ ਸੀ। ਸਾਡੇ ਨਾਲ ਇੱਕ ਭੈਣ ਜੀ ਮੌਜੂਦ ਨੇ, ਇਹਨਾਂ ਤੋਂ ਪੁੱਛਦੇ ਹਾਂ ਕਿ ਕੀ ਵਜ੍ਹਾ ਹੈਗੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਅਹ ਭੈਣ ਜੀ, ਕੀ ਵਜ੍ਹਾ ਸੀਗੀ ਅੱਜ? ਦੇਖੋ ਅ, ਸਾਰੀ ਆਵਾਮ ਬੈਠੀ ਹੋਈ ਹੈ ਔਰ ਸਾਡੀਆਂ ਬੀਬੀਆਂ ਭੈਣਾਂ ਮਾਤਾਵਾਂ ਇੱਥੇ ਬੈਠੀਆਂ ਨੇ, ਕੀ ਮਸਲਾ ਹੈਗਾ ਇਹ?
ਦੇਖੋ ਜੀ, ਇਦਾਂ ਆ, ਮੈਂ ਇਸਤਰੀ ਜਾਗਰਤੀ ਮੰਚ ਵੱਲੋਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਅਨੀਤਾ ਸੰਧੂ ਬੋਲਦੀ ਆ। ਇਹ ਅਸੀਂ ਰਾਜਵਿੰਦਰ ਕੌਰ, ਜਿਹੜੀ ਆਲੋਵਾਲ ਦੀ, ਆਲੋਵਾਲ ਢੇਰੀਆਂ ਦੀ ਲੜਕੀ ਸੀ, ਉਹਨੂੰ ਉਹਦੇ ਪਤੀ ਵੱਲੋਂ ਜਿਹੜਾ ਆ ਉਹ ਚੁੰਨੀ ਨਾਲ ਘੁੱਟ ਕੇ ਜਿਹੜਾ ਉਹ ਮਾਰ ਦਿੱਤਾ। ਪਰ ਪਿਛਲੇ ਨੌਂ ਸਾਲਾਂ ਤੋਂ ਉਹ ਘਰ ਵਿੱਚ ਘਰੇਲੂ ਹਿੰਸਾ ਤੋਂ ਪੀੜਤ ਸੀ। ਉਹਦੇ ਘਰ ਵਿੱਚ ਡਿਸਪਿਊਟ ਚੱਲ ਰਿਹਾ ਸੀ। ਉਹਦਾ ਕੋਰਟ ਕਚਹਿਰੀ 'ਚ ਕੇਸ ਵੀ ਸੀ, ਜਿੱਦਾਂ ਮਹਿਲਾ ਮੰਡਲ ਦੇ ਵਿੱਚ ਕੇਸ ਸੀ ਉਹਦਾ, ਕਿਉਂਕਿ ਉਹਦੇ ਪਤੀ ਦਾ ਕਿਸੇ ਗੈਰ ਔਰਤ ਦੇ ਨਾਲ ਸੰਬੰਧ ਸੀ, ਇਸ ਕਰਕੇ ਉਹਨਾਂ ਦੇ ਵਿੱਚ ਖਿੱਚੋਤਾਣ ਰਹਿੰਦੀ ਸੀ। ਤੇ ਥੋੜ੍ਹੇ ਦਿਨ ਪਹਿਲਾਂ ਉਹਦਾ ਆਪਣੀ ਭੈਣ ਨੂੰ ਫੋਨ ਵੀ ਆਇਆ ਕਿ ਮੇਰੀ ਸੱਸ ਜਿਹੜੀ ਆ ਉਹਦੀ ਮੇਰੇ ਨਾਲ ਉਹਦਾ ਲੜਾਈ ਝਗੜਾ ਹੁੰਦਾ ਆ ਤੇ ਤੁਸੀਂ ਨਾ ਗੱਲ ਕਰਿਓ, ਕੋਈ ਨਹੀਂ, ਮੇਰਾ ਘਰ ਵਾਲਾ ਕਹਿੰਦਾ ਅਸੀਂ ਆਪੇ ਹੀ ਗੱਲ ਕਰ ਲਵਾਂਗੇ। ਤੇ ਮੇਰੀ ਨੂੰਹ ਦੀ ਉਹ ਭੈਣ ਲੱਗਦੀ ਸੀ, ਇਹ ਬੈਠੀ ਆ ਉਹਦੀ ਭੈਣ, ਤੇ ਜ਼ਿਆਦਾ ਜਾਣਕਾਰੀ ਜਿਹੜੀ ਆ ਉਹ ਤੁਸੀਂ ਇਹਨਾਂ ਕੋਲੋਂ ਲੈ ਸਕਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਭੈਣ ਜੀ, ਇਹ ਇੱਕ ਬੜਾ ਦਰਦਨਾਕ ਹਾਦਸਾ ਜਿਹੜਾ ਭੈਣ ਜੀ ਉਹਨਾਂ ਨੇ ਦੱਸਿਆ ਕਿ ਇੱਕ ਜਾਨ ਜਾ ਚੁੱਕੀ ਹੈ, ਔਰ ਕੀ ਕਹੋਗੇ?
ਮੇਰਾ ਨਾਮ ਅਮਰਜੀਤ ਕੌਰ ਆ। ਮੈਂ ਮੇਰਾ ਪਿੰਡ ਉਦੋਵਾਲ ਵਾ ਤੇ ਮੈਂ ਰਾਜਵਿੰਦਰ ਦੀ ਵੱਡੀ ਭੈਣ ਆ। ਜਦੋਂ ਮੈਨੂੰ ਫੋਨ ਆਇਆ ਤੇ ਪੰਜ ਚੁਰੰਜਾ ਪੰਜ ਵੱਜ ਕੇ ਚੁਰੰਜਾ ਮਿੰਟ ਹੋਏ ਸੀ। ਇਹ ਅਮਰੀਕ ਸਿੰਘ ਨੇ ਫੋਨ ਕੀਤਾ ਕਿ ਰਾਜਵਿੰਦਰ ਠੀਕ ਨਹੀਂ, ਬੋਲਦੀ ਚੱਲਦੀ ਨੀ ਗੀ ਤੇ ਬਾਥਰੂਮ ਇਹਦਾ ਨਿਕਲ ਗਿਆ ਤਾਂ ਅਸੀਂ ਜਲੰਧਰ ਲੈ ਕੇ ਚੱਲੇ ਆ। ਉਸੇ ਟਾਈਮ ਹੀ ਮੈਂ ਫੋਨ ਕੱਟ ਕੇ ਮੈਂ ਆਪਣੀ ਵੱਡੀ ਭੈਣ ਨੂੰ ਫੋਨ ਲਾਇਆ। ਮੈਂ ਕਿਹਾ ਵੀ ਰਾਜ ਰਾਜਵਿੰਦਰ ਕੌਰ ਠੀਕ ਨੀ ਗੀ ਤੇ ਆਪਾਂ ਨੂੰ ਜਾਣਾ ਪੈਣਾ ਮਗਰ, ਤੇ ਜਿੱਦਾਂ ਵੀ ਉਹ ਬੋਲਦੀ ਚੱਲਦੀ ਨੀ ਗੀ। ਉਸ ਟਾਈਮ ਮੈਂ ਆਪਣੀ ਛੋਟੀ ਭੈਣ ਨੂੰ ਵੀ ਕੀਤਾ ਸੀ। ਪੰਜ ਭੈਣਾਂ ਆ, ਸਾਡਾ ਭਰਾ ਹੈ ਨਹੀਂ ਕੋਈ, ਤੇ ਮੇਰੀ ਮਾਂ ਵੀ ਮਾਂ ਆ ਜਿੱਦਾਂ ਨਾਲ ਸਾਡੇ। ਤੇ ਉਸ ਟਾਈਮ ਇਹਨਾਂ ਨੇ ਫੋਨ ਕਰ ਦਿੱਤਾ, ਇਹ ਵੀ ਆ ਗਈਆਂ, ਅਸੀਂ ਆਲੋਵਾਲ ਸਾਰੇ ਆ ਗਏ। ਅਸੀਂ ਚ- ਅਹ ਜਦੋਂ ਆਲ ਅਹ ਉਦੋਵਾਲ ਹੀ ਸੀ ਹਜੇ, ਇਹਨੂੰ ਵਾਪਸ ਮੇਰੇ ਘਰ ਵਾਲੇ ਨੇ ਫੋਨ ਲਾਇਆ ਕਿ ਪੁੱਛੀਏ ਤਾਂ ਸਹੀ ਦੁਬਾਰਾ ਫੋਨ ਕਰਕੇ ਵੀ ਕਿਹੜੇ ਹਸਪੀਟਲ ਲੈ ਕੇ ਗਏ। ਇਹਨੇ ਕੋਈ ਹਸਪੀਟਲ ਦਾ ਸਾਨੂੰ ਨਾਂ ਨਹੀਂ ਦੱਸਿਆ ਵੀ ਅਸੀਂ ਕਿਹੜੇ ਹਸਪੀਟਲ ਲੈ ਕੇ ਚੱਲੇ ਆ, ਤੇ ਇਹਨੇ ਵਾਪਸ ਫੋਨ ਕਰ ਦਿੱਤਾ ਰੋਂਦੇ ਨੇ ਕਿ ਰਾਜਵਿੰਦਰ ਦੀ ਡੈਥ ਹੋ ਗਈ ਆ।
ਇਹ ਉਸ ਟਾਈਮ ਰੋਣ ਡਿਆ ਸੀ। ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਤਲਵੰਡੀ ਪਰ ਸਲੇਮ, ਤੇ ਉਹ ਉੱਥੇ ਜਾ ਕੇ ਦੇਖਿਆ ਕਿ ਉਹਦਾ ਗਲਾ ਘੁੱਟ ਕੇ ਉਸ ਦੀ ਮੌਤ ਹੋਈ ਸੀ। ਅਸੀਂ ਜਾ ਕੇ ਜਦੋਂ ਮੂੰਹ ਤੋਂ ਕੱਪੜਾ ਲਾਹਿਆ, ਇਹਨਾਂ ਨੇ ਇੱਕ ਚੁੰਨੀ ਦਿੱਤੀ ਹੋਈ ਸੀ ਉੱਤੇ ਖੱਟਾ ਪਰਨਾ।
ਅਸੀਂ ਅੱਜ ਇੱਥੇ ਰਾਜਵਿੰਦਰ ਕੌਰ ਦੇ ਕਤਲ ਦੇ ਮਾਮਲੇ 'ਚ ਡੀਐਸਪੀ ਸਾਹਿਬ ਨੂੰ ਮਿਲਣ ਆਏ ਸੀ। ਮੈਂ ਅਨੀਤਾ ਸੰਧੂ, ਇਸਤਰੀ ਜਾਗਰਤੀ ਮੰਚ ਡਿਸਟ੍ਰਿਕਟ ਪ੍ਰੈਜ਼ੀਡੈਂਟ ਆ, ਤੇ ਇਹ ਜਿਹੜੀ ਉਹਦੀ ਹੱਤਿਆ ਕੀਤੀ ਗਈ ਆ, ਉਹ ਸਿਰਫ ਪਰਿਵਾਰਕ ਪਰਿਵਾਰ ਦੇ ਵਿੱਚ ਕਿਸੇ ਔਰਤ ਦੇ ਨਜਾਇਜ਼ ਸੰਬੰਧਾਂ ਨੂੰ ਲੈ ਕੇ ਜਿਹੜਾ ਡਿਸਪਿਊਟ ਆ, ਉਸ ਡਿਸਪਿਊਟ ਦਾ ਕਰਕੇ ਤੀਵੀਂ ਆਦਮੀ 'ਚ ਲੜਾਈ ਝਗੜਾ ਹੋਣ ਦੇ ਬਾਅਦ ਚੋਂ ਆਦਮੀ ਨੇ ਆਪਣੇ ਗੁੱਸੇ ਤੇ ਕੰਟਰੋਲ ਨਹੀਂ ਕੀਤਾ ਤੇ ਗੁੱਸੇ ਦੇ ਵਿੱਚ ਹੀ ਉਹਨੇ ਆਪਣੀ ਉਹ ਘਰਵਾਲੀ ਦਾ ਚੁੰਨੀ ਦੇ ਨਾਲ ਗਲਾ ਘੁੱਟ ਕੇ ਉਹਨੂੰ ਮਤਲਬ ਮਾਰ ਦਿੱਤਾ।
ਸੋ ਭੈਣ ਜੀ, ਡੀਐਸਪੀ ਸਾਹਿਬ ਉਹਨਾਂ ਨੂੰ ਮਿਲੇ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਡੀਐਸਪੀ ਸਾਹਿਬ ਨੇ ਸਾਨੂੰ ਦੋ ਦਿਨ ਦਾ ਆਸ਼ਵਾਸਨ ਦਿੱਤਾ ਹੈ, ਕਿਉਂਕਿ ਉਹਨਾਂ ਨੇ ਤਿੰਨ ਬੰਦਿਆਂ ਨੂੰ ਅਰੈਸਟ ਕੀਤਾ ਸੀ, ਪਰ ਸਾ- ਹਾਲੇ ਤੱਕ ਅਰੈਸਟ ਜਿਹੜੀ ਆ, ਉਹ ਤਿੰਨ ਬੰਦਿਆਂ ਨੂੰ ਲਿਆਂਦਾ ਸੀ, ਹਾਲੇ ਤੱਕ ਅਰੈਸਟ ਜਿਹੜੀ ਆ ਉਹ ਇੱਕ ਬੰਦੇ ਦੀ ਪਾਈ ਆ। ਦੋ ਬੰਦਿਆਂ ਦੀ ਇਨਵੈਸਟੀਗੇਸ਼ਨ ਕਹਿੰਦੇ ਜਾਰੀ ਆ। ਆਫਟਰ ਟੂ ਡੇਜ਼ ਕਹਿੰਦੇ ਅਸੀਂ ਉਹਨਾਂ ਦੀ ਇਨਵੈਸਟੀਗੇਸ਼ਨ ਕਰਨ ਦੇ ਬਾਅਦ ਚੋਂ ਜੇ ਕੱਢਾਂਗੇ ਤਾਂ ਵੀ ਤੁਹਾਨੂੰ ਦੱਸ ਕੇ ਕੱਢਾਂਗੇ, ਜੇ ਅਰੈਸਟ ਕਰਾਂਗੇ ਤਾਂ ਵੀ ਤੁਹਾਨੂੰ ਦੱਸ ਕੇ ਕੱਢਾਂਗੇ।
ਠੀਕ ਹੈ ਜੀ, ਧੰਨਵਾਦ ਜੀ।